BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Donald Trump ਦਾ ਬੇਟਾ ਜੂਨੀਅਰ ਟਰੰਪ ਨੇ ਕੀਤਾ ਭਾਰਤ ਦਾ ਦੌਰਾ। ਯੁੱਧ ਖਤਮ ਕਰਨ ਲਈ ਅਮਰੀਕਾ ਅਤੇ ਯੂਕਰੇਨ ਹੋਏ ਇਕੱਠੇ। Bangladesh ਵਿੱਚ ਭੂਚਾਲ ਨੇ ਮਚਾਈ ਤਬਾਹੀ। Bengalore ਵਿੱਚ ਦਿਨ ਦਿਹਾੜੇ 70 ਕਰੋੜ ਰੁਪਏ ਦੀ ਚੋਰੀ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Nigeria ਦੇ ਵਿੱਚ ਸ਼ੁੱਕਰਵਾਰ ਨੂੰ ਕਈ ਬੱਚੇ ਅਗਵਾ ਕੀਤੇ ਗਏ ਹਨ ਅਤੇ Nigeria ਦੇ ਨਾਈਜਰ ਸੂਬੇ ਵਿੱਚ ਇੱਕ ਕੈਥੋਲਿਕ ਸਕੂਲ ਤੋਂ ਅਗਵਾ ਕੀਤੇ ਗਏ 315 ਬੱਚਿਆਂ ਵਿੱਚੋਂ 50 ਬੱਚੇ ਭੱਜਣ ਵਿੱਚ ਕਾਮਯਾਬ ਹੋ ਗਏ ਹਨ। ਕ੍ਰਿਸਚੀਅਨ ਐਸੋਸੀਏਸ਼ਨ ਆਫ Nigeria ਨੇ ਕਿਹਾ ਹੈ ਕਿ ਇਹ ਬੱਚੇ ਆਪਣੇ ਪਰਿਵਾਰਾਂ ਨਾਲ ਮਿਲਾ ਦਿੱਤੇ ਗਏ ਹਨ ਅਤੇ ਅਜੇ ਵੀ 250 ਦੇ ਕਰੀਬ ਬੱਚੇ ਅਤੇ 12 ਅਧਿਆਪਕਾਂ ਨੂੰ ਬਚਾਉਣ ਲਈ ਮਿਲਟਰੀ ਵੱਲੋਂ ਭਾਲ ਜਾਰੀ ਹੈ। Nigeria ਨੇ ਕਈ ਸੂਬਿਆਂ ਦੇ ਸਕੂਲਾਂ ਨੂੰ ਬੰਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਹਨ, ਕਿਉਂਕਿ ਨਾਈਜਰ ਸੂਬੇ ਵਿੱਚ ਹੋਈ ਇਸ ਵੱਡੀ ਅਗਵਾਈ ਤੋਂ ਬਾਅਦ ਅਤੇ ਇਸ ਦੇ ਨਾਲ ਹੀ ਸੋਮਵਾਰ ਨੂੰ ਕੈਬੀ ਸੂਬੇ ਵਿੱਚ ਹੋਈ ਇੱਕ ਹੋਰ ਅਗਵਾਈ ਤੋਂ ਬਾਅਦ 20 ਵਿਦਿਆਰਥੀਆਂ ਨੂੰ ਇੱਕ ਬੋਰਡਿੰਗ ਸਕੂਲ ਤੋਂ ਅਗਵਾ ਕਰ ਲਿਆ ਗਿਆ ਸੀ। ਸੂਬੇ ਦੇ ਗਵਰਨਰ ਨੇ ਦੱਸਿਆ ਕਿ ਪਿਛਲੇ ਹਫ਼ਤੇ ਕੁਆਰਾ ਸੂਬੇ ਵਿੱਚ ਚਰਚ ਦੀ ਸਰਵਿਸ ਦੌਰਾਨ ਅਗਵਾ ਕੀਤੇ 38 ਲੋਕਾਂ ਨੂੰ ਐਤਵਾਰ ਨੂੰ ਰਿਹਾ ਕਰ ਦਿੱਤਾ ਗਿਆ ਹੈ। Donald Trump ਦਾ ਪੁੱਤਰ ਡੌਨ ਜੂਨੀਅਰ ਨੇ ਭਾਰਤ ਦਾ ਦੌਰਾ ਕੀਤਾ ਹੈ ਅਤੇ ਇਸ ਦੇ ਮੌਕੇ ਉਹਨਾਂ ਨੇ ਅਨੰਤ ਅੰਬਾਨੀ ਦੇ ਵੰਤਾਰਾ ਐਨੀਮਲ ਕੰਜ਼ਰਵੇਸ਼ਨ ਪ੍ਰੋਜੈਕਟ ਦੀ ਵੀ ਭਰਪੂਰ ਤਾਰੀਫ ਕੀਤੀ ਹੈ। ਉਹਨਾਂ ਨੇ ਇਸ ਨੂੰ ਦੁਨੀਆ ਦਾ ਇੱਕ ਵੱਖਰਾ ਨਮੂਨਾ ਦੱਸਿਆ ਹੈ ਅਤੇ ਕਿਹਾ ਹੈ ਕਿ ਇਹ ਤਜਰਬਾ ਉਹਨਾਂ ਲਈ ਪਹਿਲੇ ਦੇਖੇ ਹਰ ਤਜਰਬੇ ਤੋਂ ਬਿਲਕੁਲ ਵੱਖਰਾ ਹੈ। ਅਨੰਤ ਅੰਬਾਨੀ ਦੇ ਨਾਲ ਗੱਲਬਾਤ ਕਰਦੇ ਹੋਏ ਡੌਨ ਜੂਨੀਅਰ ਨੇ ਕਿਹਾ ਹੈ ਕਿ ਪ੍ਰੋਜੈਕਟ ਦੀ ਵਿਸਥਾਰਤਾ, ਸਾਇੰਟੀਫਿਕ ਯੋਜਨਾ ਅਤੇ ਜਾਨਵਰਾਂ ਲਈ ਚਲਾਇਆ ਗਿਆ ਇਹ ਰੈਸਕਿਊ ਆਪਰੇਸ਼ਨ ਬੇਮਿਸਾਲ ਹੈ। ਦੱਸ ਦਈਏ ਕਿ ਗੁਜਰਾਤ ਦੇ 3500 ਏਕੜ ਵਿੱਚ ਫੈਲਿਆ ਵੰਤਾਰਾ ਜੰਗਲੀ ਜੀਵਾਂ ਦੀ ਰਿਹਾਇਸ਼, ਲੰਬੇ ਸਮੇਂ ਦੀ ਦੇਖਭਾਲ, ਖੁਰਾਕ ਅਤੇ ਮੈਡੀਕਲ ਸਹਾਇਤਾ ਲਈ ਸਮਰਪਿਤ ਇੱਕ ਵਿਸ਼ਾਲ ਕੇਂਦਰ ਵਜੋਂ ਕੰਮ ਕਰਦਾ ਹੈ। ਇਸ ਦੇ ਨਾਲ ਹੀ ਵੀਰਵਾਰ ਨੂੰ ਟਰੰਪ ਜੂਨੀਅਰ ਨੇ ਵਿਸ਼ਵ ਦੇ ਸਭ ਤੋਂ ਪ੍ਰਸਿੱਧ ਅਤੇ ਇਤਿਹਾਸਿਕ ਮੋਨੂਮੈਂਟਸ ਵਿੱਚੋਂ ਇੱਕ ਤਾਜ ਮਹਿਲ ਦਾ ਦੌਰਾ ਵੀ ਕੀਤਾ ਹੈ। ਮਰਹੂਮ Princess Diana ਦੇ ਕੱਪੜਿਆਂ ਨੂੰ ਡਿਜ਼ਾਈਨ ਕਰ ਚੁੱਕੇ ਇੱਕ ਮਸ਼ਹੂਰ ਆਇਰਿਸ਼ ਅਮਰੀਕਨ ਡਿਜ਼ਾਈਨਰ ਪੌਲ ਕਾਸਟੋਲੇ ਦਾ 80 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਹੈ। Princess Diana ਲਈ ਕੱਪੜੇ ਬਣਾਉਣ ਤੋਂ ਇਲਾਵਾ ਪੌਲ ਨੇ ਇੱਕ ਫੈਸ਼ਨ ਹਾਊਸ ਸਥਾਪਿਤ ਕੀਤਾ, ਜੋ ਸ਼ਾਨਦਾਰ ਕੱਪੜਿਆਂ ਅਤੇ ਵੱਖਰੇ ਡਿਜ਼ਾਈਨਾਂ ਲਈ ਜਾਣਿਆ ਜਾਂਦਾ ਹੈ। ਉਹ ਸੈਂਟਰਲ ਲੰਡਨ ਵਿੱਚ ਕੰਮ ਕਰਦੇ ਸਨ ਅਤੇ ਇਟਲੀ ਵਿੱਚ ਆਪਣੇ ਪਰਿਵਾਰ ਨਾਲ ਮਿਲ ਕੇ ਇੱਕ ਫੈਕਟਰੀ ਵੀ ਚਲਾਉਂਦੇ ਸਨ।
ਅਮਰੀਕੀ ਅਤੇ ਯੂਕਰੇਨ ਦੇ ਅਧਿਕਾਰੀਆਂ ਨੇ ਐਤਵਾਰ ਨੂੰ ਕਿਹਾ ਕਿ ਉਹ ਰਸ਼ੀਆ ਅਤੇ ਯੂਕਰੇਨ ਦੇ ਯੁੱਧ ਨੂੰ ਖਤਮ ਕਰਨ ਦੀ ਦਿਸ਼ਾ ਵਿੱਚ ਤਰੱਕੀ ਕਰ ਰਹੇ ਹਨ, ਪਰ ਯੂਐਸ ਪੀਸ ਪਲਾਨ ਤੇ ਘੱਟ ਗੱਲਬਾਤ ਕੀਤੀ ਗਈ ਹੈ। ਅਮਰੀਕਾ ਦੇ ਸਟੇਟ ਸੈਕਟਰੀ ਮਾਰਕੋ ਰੂਬੀਓ ਨੇ ਕਿਹਾ ਹੈ ਕਿ ਜਨੀਵਾ ਵਿੱਚ ਹਾਈ ਸਟੇਟ ਦੀ ਗੱਲਬਾਤ ਬਹੁਤ ਵਧੀਆ ਰਹੀ। ਇਹ ਲੰਮੇ ਸਮੇਂ ਤੋਂ ਬਾਅਦ ਸਭ ਤੋਂ ਪ੍ਰੋਡਕਟਿਵ ਦਿਨ ਸੀ, ਜਿੱਥੇ ਯੁੱਧ ਖਤਮ ਕਰਨ ਲਈ ਵੱਡੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ। ਰੂਬੀਓ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਉਹ ਇਸ ਪਲਾਨ ਦੇ ਮੁਤਾਬਿਕ ਕੁਝ ਨਾ ਕੁਝ ਹਾਸਲ ਜ਼ਰੂਰ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਗੱਲਬਾਤ ਸੋਮਵਾਰ ਨੂੰ ਜਾਰੀ ਰਹੇਗੀ ਅਤੇ ਇਹ ਗੱਲਬਾਤ ਹੋਰ ਜ਼ਿਆਦਾ ਦਿਨਾਂ ਤੱਕ ਚੱਲਣ ਦੀ ਵੀ ਸੰਭਾਵਨਾ ਹੈ। ਉਹਨਾਂ ਨੇ ਕਿਹਾ ਕਿ ਯੂਐਸ ਪੀਸ ਪਲਾਨ ਵਿੱਚ ਯੂਰਪ ਦੀ ਭੂਮਿਕਾ ਅਤੇ ਜ਼ਿੰਮੇਵਾਰੀ ਰੂਸ ਅਤੇ ਯੂਕਰੇਨ ਨਾਲ ਸਿੱਧੇ ਮਾਮਲਿਆਂ ਤੋਂ ਅਲੱਗ ਰਹਿ ਸਕਦੀ ਹੈ। ਸ਼ੁੱਕਰਵਾਰ ਨੂੰ ਇੱਕ 5.5 ਮੈਗਨੀਟਿਊਡ ਦੇ ਭੂਚਾਲ ਨੇ Bangladesh ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਭੂਚਾਲ ਵਿੱਚ ਘੱਟੋ-ਘੱਟ 5 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਵਿੱਚ ਇੱਕ ਬੱਚਾ ਵੀ ਸ਼ਾਮਿਲ ਹੈ ਅਤੇ ਇਹ ਗਿਣਤੀ ਵੱਧ ਵੀ ਸਕਦੀ ਹੈ ਅਤੇ ਇਸ ਭੂਚਾਲ ਦੇ ਦੌਰਾਨ 450 ਤੋਂ ਵੱਧ ਲੋਕ ਜ਼ਖਮੀ ਹੋ ਗਏ ਹਨ। ਇਹ ਭੂਚਾਲ ਢਾਕਾ ਤੋਂ ਸਿਰਫ 30 ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਨਰਸਿੰਦਗੀ ਦੇ ਨੇੜੇ ਆਇਆ ਸੀ। ਭੂਚਾਲ ਦੇ ਦੌਰਾਨ ਲੋਕ ਆਪਣੀ ਜਾਨ ਬਚਾਉਣ ਲਈ ਘਰਾਂ ਅਤੇ ਦਫ਼ਤਰਾਂ ਤੋਂ ਦੌੜ ਕੇ ਬਾਹਰ ਆਏ, ਜਦਕਿ ਇਮਾਰਤਾਂ ਹਿੱਲ ਰਹੀਆਂ ਸਨ ਅਤੇ ਅਸਥਾਈ ਢਾਂਚੇ ਡਿੱਗ ਰਹੇ ਸਨ। ਉੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਤੋਂ ਭਿਆਨਕ ਭੂਚਾਲ ਪਹਿਲਾਂ ਕਦੇ ਮਹਿਸੂਸ ਨਹੀਂ ਕੀਤਾ। ਇਸ ਦੇ ਨਾਲ ਹੀ ਢਾਕਾ ਯੂਨੀਵਰਸਿਟੀ ਦੇ 10 ਵਿਦਿਆਰਥੀ ਭੱਜਦੇ ਸਮੇਂ ਜ਼ਖਮੀ ਹੋ ਗਏ ਹਨ ਅਤੇ ਇੱਕ 5 ਮੰਜ਼ਿਲਾ ਇਮਾਰਤ ਤੋਂ ਰੇਲਿੰਗ ਡਿੱਗਣ ਨਾਲ 3 ਲੋਕਾਂ ਦੀ ਮੌਤ ਵੀ ਹੋ ਗਈ ਹੈ। 21 ਨਵੰਬਰ 2025 ਨੂੰ ਥਾਈਲੈਂਡ ਵਿੱਚ ਹੋਏ ਪੇਜੈਂਟ ਦੌਰਾਨ ਮੈਕਸੀਕੋ ਦੀ 25 ਸਾਲਾ ਫਾਤਿਮਾ ਬੋਸ਼ ਨੇ Miss Universe 2025 ਦਾ ਖਿਤਾਬ ਜਿੱਤ ਲਿਆ ਹੈ। ਉਸ ਨੂੰ ਇਹ ਖਿਤਾਬ 2024 ਮਿਸ ਯੂਨੀਵਰਸ ਦੀ ਵਿਜੇਤਾ ਡੈਨਮਾਰਕ ਦੀ ਵਿਕਟੋਰੀਆ ਨੇ ਦਿੱਤਾ ਹੈ। ਇਸ ਮੌਕੇ first runner up Miss Thailand Praveenar Singh ਰਹੀ ਹੈ, ਜਦਕਿ ਸੈਕੰਡ ਰਨਰ ਅਪ ਮਿਸ ਵੈਂਜੂਲਾ ਸਟੈਫਨੀ ਰਹੀ ਹੈ। ਮਿਸ ਮੈਕਸੀਕੋ ਦਾ ਜਿੱਤਣਾ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੀ ਗੱਲ ਇਸ ਲਈ ਵੀ ਹੈ ਕਿਉਂਕਿ ਮਿਸ ਮੈਕਸੀਕੋ ਨੂੰ ਥਾਈਲੈਂਡ ਦੇ ਡਾਇਰੈਕਟਰ ਦੇ ਵੱਲੋਂ 4 ਨਵੰਬਰ ਨੂੰ ਡੰਬ ਯਾਨੀ ਕਿ ਮੂਰਖ ਵੀ ਕਹਿ ਦਿੱਤਾ ਗਿਆ ਸੀ। ਇਸ ਟਿੱਪਣੀ ਤੋਂ ਬਾਅਦ ਕਈ ਉਮੀਦਵਾਰਾਂ ਨੇ ਉਸ ਦਾ ਸਮਰਥਨ ਕਰਦਿਆਂ ਵਾਕਆਊਟ ਕਰ ਦਿੱਤਾ ਸੀ, ਜਿਸ ਤੋਂ ਬਾਅਦ ਡਾਇਰੈਕਟਰ ਨੂੰ ਮਾਫੀ ਵੀ ਮੰਗਣੀ ਪਈ। ਇਸ ਦੇ ਮੌਕੇ ਜੇਕਰ ਅਸੀਂ ਮਿਸ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੀ ਮਨਿਕਾ ਵਿਸ਼ਵਕਰਮਾ ਟੌਪ 30 ਤੱਕ ਹੀ ਪਹੁੰਚ ਸਕੀ। ਭਾਰਤ ਵਿੱਚ ਇੱਕ 70 ਕਰੋੜ ਰੁਪਏ ਦੀ ਚੋਰੀ ਦੇ ਮਾਮਲੇ ਵਿੱਚ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਚੋਰੀ ਵਿੱਚ ਹਥਿਆਰਬੰਦ ਵਿਅਕਤੀਆਂ ਨੇ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ATM cash van ਨੂੰ ਲੁੱਟਿਆ ਹੈ। ਸ਼ਨੀਵਾਰ ਨੂੰ ਦੱਖਣੀ ਸ਼ਹਿਰ Bengalore ਦੀ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਮਾਮਲੇ ਨੂੰ ਸੁਲਝਾ ਲਿਆ ਹੈ ਅਤੇ 3 ਦਿਨ ਪਹਿਲਾਂ ਹੋਈ ਚੋਰੀ ਵਿੱਚੋਂ 57.6 ਕਰੋੜ ਰੁਪਏ ਵਾਪਸ ਪ੍ਰਾਪਤ ਕਰ ਲਏ ਹਨ। Bengalore ਪੁਲਿਸ ਕਮਿਸ਼ਨਰ ਸੀਮੰਤ ਕੁਮਾਰ ਸਿੰਘ ਨੇ ਐਤਵਾਰ ਨੂੰ ਦੱਸਿਆ ਕਿ Bengalore ਵਿੱਚ ਇੱਕ ਸੱਤਵਾਂ ਵਿਅਕਤੀ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਪੁਲਿਸ ਕਮਿਸ਼ਨਰ ਨੇ ਕਿਹਾ ਕਿ ਪੁਲਿਸ ਹਾਲੇ ਵੀ ਦੋ ਜਾਂ ਸ਼ਾਇਦ ਤਿੰਨ ਹੋਰ ਸ਼ੱਕੀ ਲੋਕਾਂ ਦੀ ਤਲਾਸ਼ ਕਰ ਰਹੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਚੋਰੀ ਦਿਨ ਦੇ ਸਮੇਂ Bengalore ਦੇ ਲਾਲਬਾਗ ਖੇਤਰ ਵਿੱਚ ਹੋਈ ਹੈ। ਚੋਰਾਂ ਨੇ ਖੁਦ ਨੂੰ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਧਿਕਾਰੀ ਦੱਸਿਆ ਅਤੇ ਉਹਨਾਂ ਨੇ ਟਰਾਂਸਪੋਰਟ ਵੈਨ ਨੂੰ ਰੋਕਿਆ ਅਤੇ ਕਿਹਾ ਕਿ ਇੰਨੀ ਵੱਡੀ ਰਕਮ ਲਈ ਕਾਗਜ਼ਾਤ ਚੈੱਕ ਕਰਨੇ ਲਾਜ਼ਮੀ ਹਨ। ਪੁਲਿਸ ਦੇ ਅਨੁਸਾਰ ਵੈਨ ਦੇ ਨਕਦੀ ਰਖਵਾਲੇ ਅਤੇ ਦੋ ਸਿਕਿਉਰਿਟੀ ਗਾਰਡਸ ਨੂੰ SUV ਵਿੱਚ ਬੈਠਣ ਲਈ ਕਿਹਾ ਗਿਆ, ਜਦਕਿ ਗੈਂਗ ਦੇ ਇੱਕ ਮੈਂਬਰ ਨੇ ਵੈਨ ਨੂੰ ਕਾਬੂ ਵਿੱਚ ਲੈ ਲਿਆ ਸੀ। ਪੁਲਿਸ ਨੇ ਦੱਸਿਆ ਕਿ ਗੈਂਗ ਨੇ ਨਕਲੀ ਰਜਿਸਟ੍ਰੇਸ਼ਨ ਪਲੇਟ ਵਰਤੀਆਂ ਅਤੇ ਘੱਟ CCTV coverage ਵਾਲੀਆਂ ਜਗ੍ਹਾਵਾਂ ਚੁਣੀਆਂ ਤਾਂ ਕਿ ਨਕਦ ਵਾਲੇ ਬਾਕਸਾਂ ਨੂੰ ਤਬਦੀਲ ਕੀਤਾ ਜਾ ਸਕੇ। ਬੁੱਧਵਾਰ ਨੂੰ ਵੱਡੀ ਤਲਾਸ਼ ਸ਼ੁਰੂ ਕੀਤੀ ਗਈ, ਜਿਸ ਵਿੱਚ 200 ਤੋਂ ਵੱਧ ਪੁਲਿਸ ਅਧਿਕਾਰੀਆਂ ਕਰਨਾਟਕ ਸੂਬੇ ਅਤੇ ਨੇੜਲੇ ਰਾਜਾਂ ਵਿੱਚ ਤਾਇਨਾਤ ਕੀਤੇ ਗਏ। Vietnam ਵਿੱਚ ਭਾਰੀ ਮੀਂਹ ਤੋਂ ਬਾਅਦ ਹੜ੍ਹ ਆਏ ਹੋਏ ਹਨ ਅਤੇ ਇਸ ਤੋਂ ਬਾਅਦ ਵਾਤਾਵਰਣ ਮੰਤਰਾਲੇ ਨੇ ਐਤਵਾਰ ਨੂੰ ਕਿਹਾ ਕਿ ਇਸ ਦੇ ਕਾਰਨ ਮੌਤਾਂ ਦੀ ਸੰਖਿਆ 90 ਤੱਕ ਵੱਧ ਗਈ ਹੈ ਅਤੇ 12 ਲੋਕ ਅਜੇ ਵੀ ਲਾਪਤਾ ਹਨ। ਅਕਤੂਬਰ ਤੋਂ ਸਾਊਥ ਸੈਂਟਰਲ Vietnam ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਅਤੇ ਪ੍ਰਸਿੱਧ ਹੌਲੀਡੇ ਡੈਸਟੀਨੇਸ਼ਨਸ ਵਾਲੇ ਸਥਾਨ ਕਈ ਵਾਰ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਹਨ। ਪਿਛਲੇ ਹਫ਼ਤੇ ਵਿੱਚ ਕੇਂਦਰੀ Vietnam ਦੇ ਕੁਝ ਹਿੱਸਿਆਂ ਵਿੱਚ ਮੀਂਹ 1900 mm ਯਾਨੀ ਕਿ 74.8 ਇੰਚ ਤੋਂ ਵੱਧ ਪਿਆ ਹੈ ਅਤੇ ਇਹ ਖੇਤਰ ਕੌਫੀ ਦੇ ਉਤਪਾਦਨ ਲਈ ਪ੍ਰਸਿੱਧ ਹਨ ਅਤੇ ਪਪੂਲਰ ਬੀਚਸ ਲਈ ਵੀ ਜਾਣਿਆ ਜਾਂਦਾ ਹੈ। ਪਰ ਇਸ ਜਗ੍ਹਾ ਤੇ ਤੂਫਾਨ ਅਤੇ ਹੜ੍ਹ ਆਉਣ ਦਾ ਖਤਰਾ ਜ਼ਿਆਦਾ ਬਣਿਆ ਹੋਇਆ ਹੈ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਹੁਣ ਇਜਾਜ਼ਤ। ਇਸ ਤਰ੍ਹਾਂ ਹੀ ਦੇਖਦੇ ਰਹੋ BTV BROADCASTING। Be positive, be yourself.